ਜੀ, ਇਹ ਤੇ ਸਤਿਗੁਰ ਦੇ ਕਾਰਜ ਨੇ, ਸਾਡਾ ਤੁਹਾਡਾ ਤੇ ਬਹਾਨਾ ਹੀ ਬਣਦਾ। ਇਹਨਾਂ ਦੇ ਕਰਮਾਂ 'ਚ ਅੰਨਦਾਣਾ ਸੀ ਇਸ ਪਿੰਡ ਦਾ, ਦੁਬਾਰਾ ਇਹਨਾਂ ਨੇ ਆਉਣਾ ਸੀ ਤੇ ਪ੍ਰਮਾਤਮਾ ਵਾਹਿਗੁਰੂ ਨੇ ਉਹ ਸਬੱਬ ਬਣਾਇਆ। ਇਹਨਾਂ ਦਾ ਅਸਲ 'ਚ ਇੱਥੇ ਆਉਣ ਦਾ ਸਬੱਬ ਇਸ ਤਰੀਕੇ ਨਾਲ ਬਣਿਆ ਕਿ ਅੱਜ ਤੋਂ ਕਾਫੀ ਅਰਸਾ ਪਹਿਲਾਂ, ਕਰੀਬ ਕਰੀਬ ਕੋ 15 ਕੁ ਸਾਲ ਪਹਿਲਾਂ, ਮੇਰੇ ਛੋਟੇ ਭਾਈ ਸਾਹਿਬ ਨੇ, ਨੰਬਰਦਾਰ ਹੈ ਪਿੰਡ ਦੇ, ਉਹ ਗਏ ਨਨਕਾਣਾ ਸਾਹਿਬ ਜਥੇ ਦੇ ਨਾਲ। ਆਪਣੇ ਉਧਰੋਂ ਜਦੋਂ ਜਿੰਨੇ ਵੀ ਆਪਣੇ ਹਿੰਦੂ ਸਿੱਖ ਜਥਿਆਂ ਦੇ ਨਾਲ ਜਾਂਦੇ ਆ ਉਧਰ ਦਰਸ਼ਨਾਂ ਨੂੰ, ਤੇ ਜਿਹੜੇ ਇਧਰੋਂ ਉੱਠ ਕੇ ਉਧਰ ਗਏ ਆ ਮੁਸਲਮਾਨ ਭਾਈਚਾਰਾ ਆਪਣਾ, ਉਹਨਾਂ ਨੂੰ ਆਦਤ ਆ ਬਜ਼ੁਰਗਾਂ ਨੂੰ, ਜਾਂ ਜਿਹੜੇ ਆਦਤ ਨਹੀਂ ਇੱਕ ਰੀਝ ਆ, ਰੀਝ ਕਹਿ ਸਕਦੇ ਆ, ਉਹ ਆ ਕੇ ਪੁੱਛਦੇ ਰਹਿੰਦੇ ਆ ਵੀ ਤੁਸੀਂ ਕਿਹੜੇ ਜ਼ਿਲ੍ਹੇ ਤੋਂ ਆਏ ਹੋ। ਇਸੇ ਤਰੀਕੇ ਨਾਲ ਹੀ ਹੋਇਆ, ਇਹਨਾਂ ਦੇ ਕੋਈ ਸੱਜਣ ਮੇਰੇ ਭਰਾ ਨੂੰ ਮਿਲੇ ਵੀ ਤੁਸੀਂ ਕਿੱਥੋਂ ਕਿਹੜੇ ਜ਼ਿਲ੍ਹੇ ਤੋਂ ਆਏ ਹੋ। ਉਹਨੇ ਦੱਸਿਆ ਕਿ ਅਸੀਂ Gurdaspur ਤੋਂ ਆਏ ਹਾਂ। ਕਿਹੜਾ ਪਿੰਡ? ਤਹਿਸੀਲ Batala ਜੀ। ਇਹਨਾਂ ਕਿਹਾ ਕਿਹੜਾ ਪਿੰਡ? ਮਚਰਾਵਾਂ। ਜਦੋਂ ਮਚਰਾਵਾਂ ਇਹਨਾਂ ਦੇ ਕੰਨੀ ਪਿਆ ਤੇ ਇਹਨਾਂ ਨੂੰ ਇੰਜ ਲੱਗਿਆ ਵੀ ਜਿੱਦਾਂ ਵੀ ਅਸੀਂ ਪਹੁੰਚ ਹੋ ਗਈ ਨਾ, ਜਿੱਦਾਂ ਇੱਕ ਖਿੱਚ ਜੀ ਪਈ।
ਪਹੁੰਚ ਗਏ।
ਚਲੋ ਉਹਨਾਂ ਦੇ ਨਾਲ ਇਹਨਾਂ ਦਾ ਥੋੜਾ ਥੋੜਾ ਰਾਬਤਾ, ਗੱਲਬਾਤ ਹੁੰਦੀ ਰਹੀ। ਇਹਨਾਂ ਬਜ਼ੁਰਗ, ਇੱਕ ਦੋ ਬਜ਼ੁਰਗ ਹੋਰ ਵੀ ਇੰਨੀ ਕੁ ਉਮਰ ਦੇ ਆ, ਉਹ ਕਹਿਣ ਲੱਗੇ ਵੀ ਸਾਨੂੰ ਨਾ ਕਿਸੇ ਤਰੀਕੇ ਨਾਲ ਸਾਡਾ ਪਿੰਡ ਵਿਖਾਓ।
ਮੈਂ ਪਿੱਛੋਂ ਨਹੀਂ ਹਟਿਆ ਮੈਂ।
ਤੇ ਉਹ ਉਹਨਾਂ ਦੇ ਪਿੰਡ ਵੇਖਣ ਦੇ ਦਰਮਿਆਨ ਵਿੱਚੋਂ ਇੱਕ ਦੋ ਤੇ ਰੱਬ ਨੂੰ ਪਿਆਰੇ ਹੋ ਗਏ, ਤੇ ਇਹ ਕੁਦਰਤੀ ਮਤਲਬ ਹਰੀ ਕਾਇਮ ਆ। ਤੇ ਉਹ ਫਿਰ ਹੁਣ ਤੁਹਾਨੂੰ ਪਤਾ ਹੀ ਜਿਵੇਂ ਆਪਣੀ ਭਾਰਤ ਸਰਕਾਰ ਨੇ ਕਿਹਾ ਵੀ ਜਿਹੜੇ ਲੋਕ ਖਾਸ ਕਰਕੇ ਇਧਰੋਂ ਬੰਦੇ ਬੱਚੇ ਜਿਨ੍ਹਾਂ ਦਾ ਜਨਮ ਸੀ ਉੱਠ ਕੇ ਗਏ ਆ, ਉਹਨਾਂ ਨੂੰ ਪਿੰਡ ਵੇਖਣ ਦਾ ਲਈ ਵੀਜ਼ਾ ਦਿੱਤਾ ਜਾਵੇ। ਤੇ ਇਹਨਾਂ ਦੀ ਆਪਾਂ ਟਰਾਈ ਕੀਤੀ, ਪਿਛਲੇ ਸਾਲ ਕੀਤੀ ਸੀ, ਉਦੋਂ ਕਿਸੇ ਕਾਰਨ ਵੀਜ਼ਾ ਨਹੀਂ ਮਿਲਿਆ। ਇਸ ਵਾਰੀ ਫਿਰ ਇਹਨਾਂ ਨੂੰ ਵੀਜ਼ਾ ਮਿਲ ਗਿਆ। ਤੋ ਵੀਜ਼ਾ ਮਿਲਣ ਦੇ ਨਾਲ ਵਾਹਗਾ ਬਾਰਡਰ ਕ੍ਰਾਸ ਕਰਕੇ ਅੱਜ ਇਹਨਾਂ ਨੂੰ ਤੁਹਾਡੇ ਦਰਸ਼ਨ ਕਰਨ ਦਾ ਸੁਭਾਗ ਪ੍ਰਾਪਤ ਹੋਇਆ।
ਅੱਜ ਜਦੋਂ ਫਿਰ ਤੁਹਾਡੇ ਨਾਲ ਘੁੰਮਦੇ ਪਏ ਸੀ, ਆਪਣੀਆਂ ਯਾਦਾਂ ਸਾਂਝੀਆਂ ਕਰਦੇ ਪਏ ਸੀ।
ਮੈਂ ਜੀ ਇਸ ਪਿੰਡ, ਮੈਂ ਕੈਨੇਡਾ ਵਿੱਚ ਰਹਿੰਦਾ ਆ, ਤੇ ਮੈਂ ਵੀ ਇਸ ਪਿੰਡ ਦੇ ਮਤਲਬ ਉਸ ਵੇਲੇ ਚੰਗੇ ਜਿਹੜੇ ਸਿਰ ਕੱਢ ਸੇਵਾਦਾਰ ਸੀ ਉਹਨਾਂ ਚੋਂ ਸੀ। ਤੇ ਆ ਜਿੰਨੇ ਵੀ ਘਰ, ਗਲੀਆਂ, ਸੱਜਣ ਮਿੱਤਰ, ਮਤਲਬ ਅੱਜ ਵੀ ਅਸੀਂ ਬਾਹਰ ਪ੍ਰਦੇਸ਼ 'ਚ ਰਹਿੰਦੇ ਆ ਤੇ ਉਦਾਂ ਹੀ ਜਿਵੇਂ ਇਹਨਾਂ ਨੂੰ ਮਹਿਸੂਸ ਹੁੰਦਾ ਸਾਨੂੰ ਵੀ ਉਦਾਂ ਹੀ ਲੱਗਦਾ ਆ।
ਹਾਂ।
ਤੇ ਮੈਂ ਖੁਦ ਯਕੀਨ ਕਰੋ ਜੀ ਕਾਫੀ ਸਮੇਂ ਬਾਅਦ ਇਸ ਮਹੱਲੇ ਵਿੱਚ ਆਇਆ ਆ ਤੇ ਬਹੁਤ ਸਾਰੇ ਬੱਚੇ ਬਜ਼ੁਰਗ ਜਿਹੜੇ ਇੱਧਰ ਆਉਂਦੇ ਮਿਲਦੇ ਆ, ਤੇ ਮੈਂ ਸਮਝਦਾ ਜੇ ਮੈਨੂੰ ਵਧੀਆ ਲੱਗਣ ਡਿਆ ਤੇ ਨੈਚੁਰਲੀ ਜਿਹੜੇ 80 ਸਾਲਾਂ ਬਾਅਦ ਆਏ ਉਹਨਾਂ ਨੂੰ ਵੀ ਬਹੁਤ ਵਧੀਆ ਲੱਗਦਾ ਹੋਵੇਗਾ।
ਜੇ ਦੇਖਿਆ ਜਾਵੇ ਜਿਸ ਤਰੀਕੇ ਨਾਲ ਇਹਨਾਂ ਨੇ ਯਾਦਾਂ ਸਾਂਝੀਆਂ ਕੀਤੀਆਂ, ਪੁਰਾਣੇ ਲੋਕਾਂ ਦੇ ਨਾਮ ਲੈ ਰਹੇ ਆ, ਤੁਹਾਨੂੰ ਕੋਈ ਖਿਆਲ ਚ ਆ ਰਿਹਾ ਕਿ ਪਿੰਡ ਦੇ ਕੌਣ ਕੌਣ ਹੋ ਸਕਦੇ ਸੀ?
ਹਾਂਜੀ। ਜੀ ਜੀ। ਅਸਲ ਦੇ ਵਿੱਚ ਜੀ ਜਿਹੜਾ ਸਾਡਾ ਪਿੰਡ ਮਚਰਾਵਾਂ ਨਾ, ਇਹ 100% ਹੀ ਬਾਹਰੋਂ ਆ ਕੇ ਬੈਠਾ ਆ। ਇਸ ਪਿੰਡ ਦਾ ਵਾਸੂ ਕੋਈ ਨਹੀਂ ਹੈਗਾ। ਇਹ 100% ਮੁਸਲਮਾਨੀ ਪਿੰਡ ਸੀ, ਉੱਠ ਕੇ ਚਲਾ ਗਿਆ। ਤੇ ਜਿੰਨੇ ਵੀ ਆ ਤਕਰੀਬਨ ਜ਼ਿਆਦੇ ਲਾਇਲਪੁਰ ਤੋਂ, ਉਸ ਤੋਂ ਬਾਅਦ ਸਿਆਲਕੋਟ ਤੋਂ, ਤੇ ਕੁਛ ਕੁ ਘਰ ਆ ਜਿਹੜੇ ਇੱਕ ਦੋ ਹੋਰ ਡਿਸਟ੍ਰਿਕਟ ਮਲਤਾ।
ਇਹ ਕਿਹੜੇ ਡਿਸਟ੍ਰਿਕਟ ਤੋਂ ਆਏ?
ਇਹ ਲਾਇਲਪੁਰ ਤੋਂ ਆਏ ਆ।
ਹਾਂ, ਕੱਲ ਫਿਰ ਤੁਸੀਂ ਕੌਣ ਕੌਣ ਲੈਣ ਗਿਆ ਇਹਨਾਂ ਨੂੰ?
ਇਹ ਉਹਨੂੰ ਫੈਸਲਾਬਾਦ ਕਹਿੰਦੇ ਸੀ, ਲਾਇਲਪੁਰ ਕਹਿੰਦੇ। ਮੈਂ ਤੇ ਮੇਰੇ ਬ੍ਰਦਰ ਤੇ ਉਹਨਾਂ ਤੋਂ ਇਲਾਵਾ ਨੂਰਪੁਰ ਤੋਂ ਪੰਜ ਚਾਰ ਸੱਜਣ ਸੀ, ਇੱਕ ਦੋ ਮਚਰਾਵਾਂ ਤੋਂ ਹੋਰ ਸੀਗੇ।
ਇਹਨਾਂ ਦੀ ਫੈਮਿਲੀ ਨਾਲ ਕੋਈ ਗੱਲਬਾਤ?
ਨਹੀਂ, ਉਹਨਾਂ ਨਾਲ ਨਹੀਂ, ਪਰ ਉਹ ਤੇ ਬਾਰਡਰ ਦੇ ਦੂਜੇ ਪਾਸੇ ਸੀ, ਅਸੀਂ ਬਾਰਡਰ ਦੇ ਇੱਧਰ ਸੀ। ਇਹਨਾਂ ਨੇ ਹੀ ਉਧਰੋਂ ਬਾਰਡਰ ਕ੍ਰਾਸ ਕੀਤਾ, ਇਮੀਗ੍ਰੇਸ਼ਨ ਕਲੀਅਰ ਕਰਾ ਕੇ ਤੇ ਇੱਧਰ ਜਦੋਂ ਸਾਡੇ ਵਾਲੇ ਪਾਸੇ ਆਏ ਤੇ ਜਿਹੜੇ ਸਾਡੇ ਬਾਰਡਰ ਦੇ ਉੱਤੇ ਮੁਲਾਜ਼ਮ ਭਾਈ ਸਾਹਿਬ ਨੇ, ਉਹ ਉਹਨਾਂ ਨੇ ਇਹਨਾਂ ਨੂੰ ਲਿਆ ਕੇ ਫਿਰ ਸਾਡੇ ਹਵਾਲੇ ਕੀਤਾ। ਫਿਰ ਇਹਨਾਂ ਨੂੰ ਆਪਾਂ ਜੋ ਵੀ ਕਾਗਜ਼ੀ ਕਾਰਵਾਈ ਕਰਾ ਕੇ ਤੇ ਵਾਪਸ ਲੈ ਕੇ ਆਏ।
ਭਾਜੀ, ਇੱਕ ਤੁਹਾਡੇ ਲਈ ਇੱਕ ਪਿੰਡ ਦੇ ਵਿੱਚ, ਜਿਵੇਂ ਤੁਸੀਂ ਕਿਹਾ ਕਿ ਸਾਰੇ ਹੀ ਇਸ ਪਿੰਡ ਤੋਂ ਪੁਰਾਣੇ ਨਹੀਂ ਹੋ, ਲੇਕਿਨ ਅੱਜ ਉਹ ਜੀ ਬੈਠਾ ਜਿਹੜਾ ਉਸ ਪਿੰਡ ਤੋਂ ਪੁਰਾਣਾ, ਉਹ ਕਿਵੇਂ ਦਾ ਇੱਕ ਅਹਿਸਾਸ ਲੱਗਦਾ?
ਹਾਂਜੀ ਹਾਂਜੀ ਹਾਂਜੀ, ਮੈਂ ਉਹ ਵਿੱਚ ਸੌਰੀ ਗੱਲ ਰਹਿ ਗਈ। ਉਹ ਐਕਚੁਅਲੀ ਕੀ ਵੀ ਜਿਵੇਂ ਹੁਣ ਸਾਡੇ ਪਿੰਡ ਦਾ ਕੋਈ ਇੱਧਰ ਦੇ ਵਾਸੂ ਨਹੀਂ ਹੈਗੇ, ਸਾਰੇ ਬਾਹਰੋਂ ਆ ਕੇ ਬੈਠੇ ਆ। ਜੇ ਹੁਣ ਅਸੀਂ ਕਹੀਏ ਨਾ ਜਿਹੜੇ ਇਹਨਾਂ ਦੇ ਟਾਈਮ ਦੇ ਕੋਈ ਪਰਿਵਾਰ ਰਹਿ ਗਏ ਹੁਣ, ਫਿਰ ਤੇ ਇਹਨਾਂ ਨੂੰ ਪਤਾ ਹੋਊ ਵੀ ਉਹ ਫਲਾਣੇ ਫਲਾਣੇ ਦਾ ਘਰ ਕਿਹੜਾ ਨਾ। ਹਾਂ, ਇਹਨਾਂ ਨੂੰ ਇਹ ਆ ਵੀ ਜਿਹੜੇ ਲਾਗੇ ਪਿੰਡ ਜਿੱਦਾਂ ਪੇਜੋ ਚੱਕ ਆ, ਕਿਸ਼ਨਕੋਟ ਆ, ਚੀਮਾ ਖੁੱਡੀ ਆ, ਈਵਨ ਗੱਲੋਵਾਲ, ਇੱਥੇ ਇੱਧਰ ਦੇ ਘਰ ਇੱਥੇ ਰਹਿ ਗਏ ਆ। ਜਿਹੜੇ ਮਤਲਬ ਜਿਹੜੇ ਸਿੱਖ ਤੇ ਹਿੰਦੂ ਪਰਿਵਾਰ ਹੈਗੇ ਸੀ ਉਹ ਇੱਥੇ ਰਹਿ ਗਏ ਆ, ਉਹ ਤਾਂ ਗਏ ਨਹੀਂ ਨਾ।
ਨਾਲਿਆ ਦਾ ਚੱਕ ਇਹ ਤਲਵਾਰੇ ਦਾ
ਉਹਨਾਂ ਬਾਰੇ ਇਹ ਦੱਸਦੇ ਆ। ਉਹ ਬਜ਼ੁਰਗ ਤੇ ਕਈ ਰੱਬ ਨੂੰ ਪਿਆਰੇ ਹੋ ਗਏ, ਪਰ ਉਹਨਾਂ ਦੀ ਔਲਾਦ ਹੈਗੀ ਆ। ਜੇ ਰੱਬ ਕੋਸ਼ਿਸ਼ ਕਰਾਂਗੇ ਜੇ ਉਹਨਾਂ ਦੀ ਔਲਾਦ, ਇਹਨਾਂ ਦੇ ਸੱਜਣਾ ਮਿੱਤਰਾਂ ਦੇ ਪਰਿਵਾਰ।
ਕਿੰਨੇ ਦਿਨ ਦਾ ਵੀਜ਼ਾ ਮਿਲਿਆ ਇਹਨਾਂ ਨੂੰ?
ਇਹਨਾਂ ਨੂੰ ਵੀਜ਼ਾ ਮੇਰਾ ਖਿਆਲ 45 ਦਿਨ ਦੀ ਐਂਟਰੀ ਹੈ ਇਹਨਾਂ ਦੀ, 45 ਦਿਨ ਰੁਕ ਸਕਦੇ ਆ, ਪਰ ਮੇਰਾ ਖਿਆਲ ਮਤਲਬ ਚਲੇ ਜਾਣਗੇ ਜਲਦੀ।
ਭਾਜੀ, ਮੈਂ ਇਹੀ ਪੁੱਛ ਰਿਹਾ ਸੀ ਕਿ ਜਦੋਂ ਇਹ ਗਲੀਆਂ ਦੇ ਵਿੱਚ ਫਿਰਦੇ ਪਏ ਆ, ਜਦੋਂ ਦੱਸਦੇ ਪਏ ਸੀ ਕਿ ਇੱਥੇ ਛੱਪੜ ਇੰਨਾ ਵਾ ਜਾਂ ਸੱਜੇ ਘਰ ਮੇਰਾ ਸੀ ਜਾਂ ਫਲਾਣੇ ਦਾ, ਉਹ ਅਹਿਸਾਸ ਕਿਵੇਂ ਦਾ ਲੱਗਦਾ?
ਹਾਂਜੀ ਹਾਂਜੀ ਹਾਂਜੀ
ਕਿਉਂਕਿ
ਇਹਨਾਂ ਤੋਂ ਜੋ ਹੋ ਰਿਹਾ ਤੁਹਾਨੂੰ ਕੀ ਫੀਲ ਹੋ ਰਿਹਾ?
ਮੈਂ ਜੀ ਖੁਦ ਇਸ ਪਿੰਡ 'ਚ ਜੰਮਿਆ ਪਲਿਆ ਆ, ਤੇ ਇਹ ਜਿਹੜਾ ਛੱਪੜ ਜਾਂ ਹੋਰ ਮਸੀਤ ਆ ਜਾਂ ਖੂਹ ਆ, ਇਹ ਮੈਂ ਆਪਣੇ ਅੱਖੀਂ ਵੇਖੇ ਆ। ਅਸੀਂ ਛੋਟੇ ਹੁੰਦੇ ਇੱਥੇ ਖੇਡਦੇ ਰਹੇ। ਹੁਣ ਤੇ ਖੈਰ ਘਰ ਬਾਉਂਡਰੀਆਂ ਵਾਲੀਆਂ ਗਈਆਂ, ਉਦੋਂ ਕਾਫੀ ਤੌੜ ਮਤਲਬ ਵਿਗਾ ਛੇਕ ਨਾਲ ਥਾਂ ਖਾਲੀ ਹੁੰਦਾ ਸੀ ਕਾਫੀ ਜਗ੍ਹਾ ਨਾ, ਖੂਹ ਸੀ, ਮਸੀਤ ਸੀ, ਇੱਧਰ ਛੱਪੜ ਸੀਗਾ।
ਪੂਰਾ ਜੀ, ਪੂਰਾ ਛੇਕਣਾ
ਤੇ ਮਤਲਬ ਜਿੱਦਾਂ ਇਹ ਦੱਸ ਰਹੇ ਆ, ਮਤਲਬ ਮੈਂ ਉਹ ਚੀਜ਼ਾਂ ਅੱਖੀਂ ਵੇਖੀਆਂ ਨੇ।
ਛੇਕਣਾ ਥਾਂ
ਉਹ ਅਹਿਸਾਸ ਕਿਵੇਂ ਦਾ ਲੱਗਦਾ? ਕਿਉਂਕਿ ਤੁਸੀਂ ਤੇ ਬਚਪਨ 'ਚ ਖੇਡੇ ਹੋ ਤੇ ਉਹਨਾਂ
ਫੀਲਿੰਗ ਕਿਸ ਤਰ੍ਹਾਂ ਆ ਰਹੀ?
ਤੇ ਖਰਾਹ ਜਿੱਥੇ ਉਹ ਵੀ ਛੇਕਣਾ ਥਾਂ ਹੈ।
ਨੇ ਤੇ ਇਸ ਪਿੰਡ ਹੰਡਾਇਆ ਵੀ ਆ, ਤੁਸੀਂ ਵੀ ਹੰਡਾਇਆ, ਕਿ ਅੱਜ ਇੱਕ ਐਸਾ ਗੈਸਟ ਹੀ ਕਹਿ ਸਕਦੇ ਆ, ਇੱਕ ਮਹਿਮਾਨ ਆ ਤੁਹਾਡੇ ਪਿੰਡ ਦੇ ਵਿੱਚ।
ਜੀ ਮੈਂ ਸਮਝਦਾ ਆ ਕਿ ਜਿੰਨੇ ਵੀ ਆਪਣੇ ਇੱਧਰੋਂ ਉੱਠ ਕੇ ਗਏ ਆ, ਚਾਹੇ ਬਹੁਤੇ ਤੇ ਚਾਹੇ ਰੱਬ ਨੂੰ ਪਿਆਰੇ ਹੋ ਗਏ, ਜੋ ਅਗਾਂਹ ਉਹਨਾਂ ਦੇ ਵਾਰਸ ਵੀ ਹੈਗੇ ਜਿਹੜੇ ਮਤਲਬ ਉੱਥੇ ਜਾ ਕੇ ਪੈਦਾ ਹੋਏ ਆ। ਮਤਲਬ ਮੇਰੀ ਤਾਂ ਅਪੀਲ ਆ ਸਰਕਾਰਾਂ ਦੋਵਾਂ ਨੂੰ ਕਿ ਉਹਨਾਂ ਨੂੰ, ਉਹਨਾਂ ਪਰਿਵਾਰਾਂ ਨੂੰ ਜਾਂ ਉਹਨਾਂ ਬਜ਼ੁਰਗਾਂ ਨੂੰ ਉਹਨਾਂ ਦੇ ਪਿੰਡ ਇੱਥੋਂ ਤੱਕ ਉਹ ਆਪਣੇ ਖਰਚੇ ਤੇ ਭੇਜਣ ਵੇਖਣ ਲਈ, ਇੱਧਰਲੇ ਉੱਧਰ ਜਾਣ। ਉੱਧਰਲੀ ਸਰਕਾਰ ਨੂੰ ਵੀ ਵੀਜ਼ਾ ਨਰਮ ਚਾਹੀਦਾ ਤੇ ਇੱਧਰਲੀ ਨੂੰ ਵੀ ਚਾਹੀਦਾ ਵੀ ਉਹ ਕਮ ਸੇ ਕਮ ਪਬਲਿਕ ਦੇ ਆਉਣ ਦੇ ਨਾਲ, ਜਿਹੜੀ ਪਬਲਿਕ ਹੈ ਨਾ, ਇੱਕ ਪੁਲ ਦਾ ਕੰਮ ਕਰਦੀ ਆ, ਤੇ ਜੇ ਪੁਲ ਕਾਇਮ ਹੋਊ ਤੇ ਖਰੇ ਮਤਲਬ ਕਾਫੀ ਹੱਦ ਤੱਕ ਜਿਹੜੀ ਖੁੰਦਕਬਾਜ਼ੀ ਘਟ ਸਕਦੀਆਂ।
ਭਾਜੀ, ਲਹਿੰਦਾ ਪੰਜਾਬ ਤੇ ਚੜ੍ਹਦੇ ਪੰਜਾਬ 'ਚ ਅੱਜ ਮੈਨੂੰ ਲੱਗਦਾ ਕੋਈ ਫਰਕ ਤੇ ਨਹੀਂ ਹੈਗਾ,
ਨਾ ਜੀ, ਧਰਤੀ ਉਹੀ ਆ, ਲੀਕ ਹੀ ਵੱਜੀ ਆ, ਸੇਮ ਹੀ ਧਰਤੀ ਆ, ਸੇਮ ਹੀ ਲੋਕ ਆ।
ਕਿਉਂਕਿ ਅੱਜ ਉਹ ਬੈਠੇ ਆ ਆ ਕੇ ਤੇ ਉਹਨਾਂ ਨੂੰ ਵੀ ਅਹਿਸਾਸ ਨਹੀਂ ਲੱਗਦਾ ਪਿਆ ਕਿ ਉਹ ਕਹਿੰਦੇ ਮੇਰੇ ਵਾਸਤੇ ਬਹੁਤ ਵੱਡੀ ਗੱਲ ਹੈ।
ਜੀ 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 ਮੈਂ ਕਿਹਾ ਜੀ ਸਵੇਰੇ ਜਦੋਂ ਰੋਟੀ ਖਾਣ ਲੱਗੇ ਤੇ ਉਹ ਪਰੌਂਠੇ ਬਣਾਏ ਸੀ ਮੂਲੀ ਵਾਲੇ, ਤੇ ਇਹਨਾਂ ਨੂੰ ਇੱਕ ਪਰੌਂਠੀ ਦਿੱਤੀ ਦਹੀਂ ਨਾਲ ਮੱਖਣ, ਤੇ ਮੇਰੇ ਮਿਸੇ ਕਹਿਣ ਲੱਗੇ ਵੀ ਬਾਬਾ ਜੀ ਹੋਰ ਇੱਕ ਲੈ ਲਓ, ਤੇ ਕਹਿਣ ਲੱਗੇ ਨਹੀਂ ਪੁੱਤ ਇੱਕ ਹੀ ਖਾਣੀ ਆ, ਜੇ ਹੋਰ ਲੋੜ ਹੋਊ ਮੈਂ ਬਾਅਦ ਚ ਫੇਰ ਖਾ ਲੂ, ਆਪਣਾ ਹੀ ਘਰ ਆ।
ਹਾਂ।
ਮਤਲਬ ਉਹ ਲਫ਼ਜ਼ ਛੋਟਾ ਜਿਹਾ ਪਰ ਡੂੰਘਾ ਬੜਾ, ਮਤਲਬ ਇੱਕ ਮਤਲਬ ਵਿਸ਼ਵਾਸ ਆ ਕਿ ਮੈਂ ਜਿੱਥੇ ਆਇਆ ਬਹੁਤ ਸੇਫ ਆ, ਵੀ ਜਾਣੀ ਕਿ ਇਹਨਾਂ ਵਿਸ਼ਵਾਸ ਹੈ, ਕੌਨਫੀਡੈਂਸ ਦੇ ਵਿੱਚ ਮਤਲਬ ਇੱਥੇ ਤੁਹਾਡੇ ਵਿੱਚ ਬੈਠੇ ਆ।
ਧੰਨਵਾਦ।
ਕੀ ਨਾਮ ਬਾਪੂ ਜੀ ਤੁਹਾਡਾ?
ਸੂਬਾ ਜਿਹੜਾ ਹੈ।
ਆਪਣਾ ਨਾਮ ਦੱਸੋ ਜੀ।
ਨਾਂ ਕੀ ਤੁਹਾਡਾ?
ਕਰਸ਼ੈਲ ਹੈ, ਮੇਰਾ ਨਾਂ ਕਰਸ਼ੈਲ ਆ।
ਅੱਛਾ ਜੀ, ਇੱਥੇ ਜਦੋਂ ਰਹਿੰਦੇ ਸੀ ਕਿੰਨੇ ਜਣੇ ਰਹਿੰਦੇ ਸੀ ਤੇ ਕਦੋਂ ਗਏ ਫਿਰ ਪਾਕਿਸਤਾਨ?
ਉਹ ਚਿਰ ਬੜਾ ਹੋ ਗਿਆ, ਅੱਜ ਦੀਆਂ ਗੱਲਾਂ। ਹਾਂ, ਉਹ ਜੰਮ ਕੇ ਲੋਕ ਬੁੱਢੇ ਹੋ ਗਏ।
47 ਚ ਜਾਣੀ ਗਏ ਇੱਥੋਂ।
ਹਾਂ ਹਾਂ।
ਤੇ ਅੱਜ ਵਾਪਸ ਪਿੰਡ ਆਏ ਹੋ, ਕਿੰਨੇ ਸਾਲਾਂ ਬਾਅਦ ਆਏ ਤੇ ਕਿੱਦਾਂ ਦਾ ਲੱਗਦਾ ਪਿਆ?
70-80 ਸਾਲ ਤੋਂ ਬਾਅਦ ਆਇਆ ਮੈਂ।
ਹਾਂ।
ਹਾਂ, ਇੱਕ ਵਾਰ ਮੈਂ ਚਾਰਾ ਕੀਤਾ, ਮੈਂ ਬਟਾਲਿਓ ਮੁੜ ਗਿਆ। ਪਾਸਪੋਰਟ ਮੇਰੇ ਕੋਲ ਕੋਈ ਨਹੀਂ ਸੀ। ਬਟਾਲਿਓ ਮੈਂ ਮੁੜ ਗਿਆ। ਬਟਾਲਿਓ ਮੈਂ ਖਰਾਬ ਬੜਾ ਹੋਇਆ। ਬਟਾਲੇ ਦਾ ਬੰਦਾ, ਭਲੇਰ ਦਾ ਬੰਦਾ, ਉਹ ਬੀਬੀ ਤੇ ਬੰਦਾ ਉਹ ਕਹੀ ਮੋਢੇ ਤੇ ਰੱਖੀ ਤੇ ਪਾਣੀ ਲਾ ਕੇ ਆਏ ਤੇ ਗਾਗਰਾਂ ਉਹਨਾਂ ਸਿਰ ਤੇ ਰੱਖੀਆਂ, ਦੁੱਧ ਆਈਆਂ।
ਹੁਣ ਤਾਇਆ ਜੀ, ਜਿਹੜੀ ਗੱਲ ਪੁੱਛਦੇ ਨਾ ਇਹ ਭਾਈ ਸਾਹਿਬ, ਪੱਤਰਕਾਰ ਸਾਹਿਬ, ਉਹੀ ਦੱਸਣੀ ਆ।
ਆਓ ਹੋਏ।
ਅੱਛਾ, ਤੁਸੀਂ ਬਟਾਲੇ ਉਦੋਂ
ਉਹ ਉੱਥੇ ਮੈਂ ਫਿਰ ਤੁਰ ਕੇ ਉਹਨਾਂ ਮੈਂ ਉੱਥੇ ਰਾਤ ਰਿਹਾ।
ਲਓ। ਹਾਂ।
ਬਟਾਲੇ। ਸਵੇਰੇ ਮੈਂ ਉੱਠਿਆ ਤੇ ਜਦ ਮੈਂ ਜਾਣਾ ਆਪਣੇ ਪਿੰਡ ਨੂੰ ਆਉਣਾ, ਮੀਆਂ ਸਾਹਿਬ ਦੀ ਕੋਠੀ ਜਿਹੜੀ ਹੈ ਨਾ, ਉੱਥੇ ਮੈਂ ਉਹ ਲੰਘ ਗਿਆ। ਹਾਂ, ਖੁਰਲੀ ਬਣੀ ਹੈ ਉਹ ਬਾਗ ਦੇ ਨਾਲ ਨਾਲ, ਮਾਲ ਪਾਣੀ ਪੀਂਦਾ।
ਅੱਜ ਜਦੋਂ ਹੁਣ ਆਪਣੇ ਪਿੰਡ ਆਏ ਹੋ, ਪੁਰਾਣੀਆਂ ਯਾਦਾਂ ਆਈਆਂ, ਕੀ ਯਾਦ ਕੀਤਾ ਪੁਰਾਣਾ?
ਬੜਾ ਜੀ, ਅੱਲਾ ਦੀ ਬੜੀ ਕਰਮ ਨਵਾਜ਼ੀ ਹੋ ਗਈ ਆ। ਇਹ ਲਿਹਾਜ਼ ਹੋ ਗਿਆ।
ਹਾਂ।
ਆਹ, ਥੋੜੀ ਜਿਹੀ ਗੱਲ ਨਹੀਂ ਹੈ।
ਹਾਂ।
ਹਾਂ, ਇੱਕ ਬੱਚਾ ਉਹ 100 ਸਾਲ ਬਾਅਦ ਆਉਂਦਾ ਉੱਥੇ, ਹਾਂ, ਤੇ ਭੁੱਲਦਾ ਨਹੀਂ ਉਹ। ਤੇ ਅਸੀਂ ਤੇ ਵੇਖੋ ਨਾ, ਸਾਨੂੰ ਅੱਲਾ ਨੇ ਹਿੰਮਤ ਦਿੱਤੀ, ਅਸੀਂ ਪਹੁੰਚ ਗਏ।
ਪੁਰਾਣੇ ਪਿੰਡ 'ਚ ਤੇ ਅੱਜ ਦੇ ਪਿੰਡ 'ਚ ਕਿੰਨਾ ਕੁ ਫਰਕ ਆ?
ਪੁਰਾਣਿਆਂ ਪਿੰਡਾਂ ਦਾ ਜਿਹੜਾ ਨਾ ਉਹਦਾ ਹਿਸਾਬ ਹੋਰ ਆ, ਇਹ ਪਿੰਡ ਦਾ ਹਿਸਾਬ ਹੋਰ ਆ। ਹਾਂ, ਇੱਕ ਤੇ ਤੁਸੀਂ ਇਹ ਪਿੰਡ ਦੀ ਤਰੱਕੀ ਕੀਤੀ ਹੈ ਬੜੀ, ਗਲੀਆਂ ਬਾਜ਼ਾਰ ਜਿਹੜੇ ਸਿੱਧੇ ਕਰ ਲਏ। ਹੈਂ, ਇਹ ਸੁੱਖ ਹੋ ਗਿਆ। ਅੱਗੋਂ ਖਾਤਿਆਂ ਦਾ ਪਤਾ ਨਹੀਂ ਲੱਗਦਾ ਵੀ ਆਹ ਕਿਹਦਾ ਤੇ ਆਹ ਕਿਹਦਾ।
ਚੇਂਜਿੰਗ ਆ ਗਈ ਹੈ ਨਾ, ਟਾਈਮ ਬਹੁਤ ਹੋ ਗਿਆ।
ਹੈਂ? ਹਾਂ, ਟਾਈਮ ਜ਼ਿਆਦਾ ਹੋ ਗਿਆ। ਹੁਣ ਇਹੋ ਹੀ ਆਹ ਜਿਹੜਾ ਬਾਜ਼ਾਰ ਆ, ਇਹ ਹੁਣ ਤੋੜ ਮੈਂ ਵੇਖਣਾ। ਹਾਂ।
ਚੱਲਦੇ ਆਂ।
ਉਦੋਂ ਬਾਪੂ ਜੀ, ਜਦੋਂ ਇੱਥੋਂ ਤੁਸੀਂ ਗਏ ਤੇ ਸਾਰਾ ਪਿੰਡ ਹੀ ਉੱਠ ਕੇ ਚੱਲ ਗਿਆ ਸੀ ਇੱਥੋਂ?
ਸਾਰਾ ਇੱਥੇ ਕੋਈ ਸ਼ੈ ਨਹੀਂ ਰਹਿ ਗਈ। ਹਾਂ।
ਅੱਜ ਜਦੋਂ ਹੁਣ ਉਧਰੋਂ ਇੱਧਰ ਆਏ ਹੋ ਤੇ ਪਰਿਵਾਰ ਕੀ ਕਹਿੰਦਾ, ਪਰਿਵਾਰ ਨੂੰ ਕੀ ਕਹਿ ਕੇ ਆਏ ਹੋ?
ਉਹ ਅੱਲਾ ਪਾਕ ਨੇ ਹਿੰਮਤ ਦਿੱਤੀ ਹੈ ਤੇ ਅਸੀਂ ਇੱਥੇ ਆ ਗਏ। ਹਾਂ, ਔਰ ਉਹ ਪਿੰਡ ਨੁਕਸਾਨ ਨਹੀਂ ਇੱਥੇ ਹੋਇਆ ਸਾਡਾ ਕਿਸੇ ਦਾ। ਦਾਣੇ ਜਿਹੜੇ ਸੀ ਨਾ, ਉਹ ਰਾਜਾ ਕਿਸ਼ਨ ਕੋਟੀਆ, ਉਹਨੇ ਇੱਕ ਗੱਡਾ ਦਾਣਿਆਂ ਦਾ ਇੱਕ 2-2 ਰੁਪਈਆਂ 'ਚ ਲਿਆ।
ਉਸ ਵੇਲੇ?
ਆਹ, ਵੀ ਅਸੀਂ ਨਹੀਂ ਰਹਿਣਾ, ਇਹ ਦਾਣੇ ਜਿਹੜੇ ਆ ਤੁਹਾਡੇ ਕੰਮ ਆ ਜਾਣ। ਗੱਡੇ ਲੱਦ ਕੇ 40-40 ਬੋਰੀਆਂ ਲੱਦੀਆਂ, 2 ਰੁਪਈਏ ਸਾਨੂੰ ਦਿੱਤੇ।
ਓਏ ਹੋਏ ਹੋਏ।
ਹੈਂ, ਤੇ ਉਹ ਬਾਗਸ ਹੋ ਗਿਆ, ਨਤੀਜਾ ਮਿਲ ਗਿਆ। ਹਾਂ
ਅੱਜ ਫਿਰ ਜਿਹੜੇ ਬਚਪਨ 'ਚ ਜਿਹੜੀਆਂ ਗਲੀਆਂ 'ਚ ਖੇਡਦੇ ਸੀ।
ਹਾਂ, ਗੰਗਾ ਸਿੰਘ ਸਾਡਾ ਯਾਰ ਸੀ, ਉਹ ਗੌਰਮੈਂਟ ਦਾ ਵੈਰੀ ਸੀ।
ਹਾਂ।
ਹੈਂ, ਪੁਲਿਸ ਜਿਹੜਾ ਉਹ ਪੁਲਿਸ ਉਹਦੇ ਸਾਹਮਣੇ ਕੋਈ ਆ ਜਾਂਦਾ ਤੇ ਉਹ ਖਾਲੀ ਨਹੀਂ ਜਾਣ ਦਿੰਦਾ। ਹਾਂ, ਤੈਨੂੰ ਮੈਨੂੰ ਨਹੀਂ ਛੇੜਦਾ। ਉਹ ਜਿਹੜੇ ਅਗਵਾਹ ਬਣੇ ਸੀ ਉਹ ਮੁਕਾ ਤੇ ਉਹਨੇ ਪਹਿਲੇ ਹਰੀਆ। ਹਾਂ, ਇੱਕ ਹੁੰਦਾ ਸੀ ਉਹਨਾਂ ਚੋਂ ਟਬਈਆਂ ਚੋਂ ਇੱਕ ਬੁੱਗਾ ਹੁੰਦਾ ਸੀ। ਹੈਂ, ਮੈਨੂੰ ਸਾਰੇ ਯਾਦ ਆ। ਇਹ ਉਹਨੇ ਸਾਂਸੀ ਆਣ ਕੇ ਤੇ ਅੱਜ ਤੁਸੀਂ 10 ਵਜੇ ਜੋ ਤੇ ਥਾਣੇਦਾਰ ਨੇ ਆਖਿਆ ਮੈਂ 10 ਤੋੜ ਦਿੰਦਾ ਤੇ ਗੰਗਾ ਸਿੰਘ ਨੂੰ ਫੜਾ ਦਿਓ। ਹੈਂ, ਉਹ
ਚਲੋ ਤੁਸੀਂ ਇੱਧਰ ਦੀ ਹੁਣ ਦੀ ਗੱਲ ਪੁੱਛੋ, ਇਹ ਪੁਰਾਣੀ।
ਹਾਂ, ਉਹ
ਹਾਂਜੀ, ਇੱਕ ਮਿੰਟ।
ਹੁਣ ਇੱਧਰ ਆਪਣਾ ਪੁਰਾਣਾ ਘਰ, ਪੁਰਾਣੀ ਹਵੇਲੀ ਵੇਖੀ?
ਆਓ ਨਹੀਂ ਅਜੇ ਵੇਖੀ ਅਜੇ।
ਹਾਂ। ਪੁਰਾਣੀਆਂ ਗਲੀਆਂ 'ਚ ਜਿੱਥੇ ਖੇਡਦੇ ਹੁੰਦੇ ਸੀ, ਉਹ ਕਿੱਦਾਂ ਦਾ ਲੱਗਾ ਵੇਖ ਕੇ?
ਹਾਂ, ਉਹ ਹਵੇਲੀ ਵੇਖਣੀ ਆ, ਉਹਦੇ ਨਾਲ ਘਰ ਵੀ ਆਪਣੇ ਦੋ। ਹਾਂ, ਇਹ ਵੱਖੋ ਵੱਖ ਹੀ ਹੋ ਗਏ। ਜਦੋਂ ਚਾਰ ਜੀ ਹੋਣ ਤੇ ਵੱਖਰੇ ਵੀ ਹੁੰਦੇ ਆ।
ਉੱਥੇ ਪਰਿਵਾਰ ਚ ਕੌਣ ਕੌਣ ਆ ਤੁਹਾਡਾ?
ਹਾਂ,
ਉੱਥੇ ਕੌਣ ਆ? ਪਾਕਿਸਤਾਨ 'ਚ ਹੁਣ ਪਰਿਵਾਰ ਕਿੱਡਾ ਕਾ?
ਪਾਕਿਸਤਾਨ ਦਾ ਚੰਗਾ ਹੈ ਬਈ ਆਹ ਗੱਲ ਨਹੀਂ ਲੱਭਣੀ।
ਹਾਂ। ਹੂੰ।
ਇਹ ਹੈ ਜੱਦੀ ਸਾਡਾ ਜੰਮਣ ਤੋਂ, ਇਹ ਬਹੁਤ ਪਿਆਰਾ ਲੱਗਦਾ।
ਇਹ ਤਾਂ ਹੈ।
ਹਾਂ
ਉਧਰ ਨੂੰ ਵੇਖੋ, ਇੱਧਰ ਨੂੰ ਵੇਖ ਕੇ ਗੱਲ ਕਰੋ।
ਹਾਂ, ਯਾਰ
ਉੱਥੇ ਪਰਿਵਾਰ 'ਚ ਕਿੰਨੇ ਜੀ ਆ?
ਅੱਲਾ ਦੀ ਰਹਿਮਤ ਹੈ ਜੀ ਬਹੁਤ।
ਹੂੰ।
ਹਾਂ, ਇਹਦੇ ਐਸਾ ਟਾਈਮ ਆਇਆ ਤੇ ਮੈਂ ਅਦਨਾ ਜਿਹਾ ਬੰਦਾ ਤੇ ਮੈਨੂੰ ਸਲਾਮੀਆਂ ਹੋਣ ਡਈਆਂ।
ਬਿਲਕੁਲ,
ਹੈਂ,
ਇਹ ਰੱਬ ਦੀ ਮਿਹਰ ਹੈ ਜੀ।
ਹਾਂ, ਸਿਰਫ ਆਪਣਾ ਦਿਲ ਜਿਹੜਾ ਨਾ ਸਾਫ਼ ਰੱਖੋ। ਹਾਂ, ਤੇ ਅੱਲਾ ਪਾਕ ਸਾਰੇ ਕੰਮ ਦਿਖਾ ਲੈਂਦਾ। ਹਾਂ।
ਹਾਂਜੀ।